ਸਤਿਗੁਰੂ ਜੀ ਨੇ ਕਿਰਪਾ ਤੇ ਬਖਸ਼ਿਸ਼ ਰਹਿਮਤ ਕੀਤੀ, ਜਿੱਥੇ ਸਤਿਗੁਰਾਂ ਨੇ ਸਿੱਖ ਨੂੰ ਸਰਬੱਤ ਦੇ ਭਲੇ ਦੀ ਅਰਦਾਸ ਦਾ ਗੁਣ ਬਖਸ਼ਿਸ਼ ਕੀਤਾ, ਉੱਥੇ ਸਿੱਖ ਨੂੰ ਇਹ ਵੀ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਕਿ ਜਿੱਥੇ ਵੀ ਇਹਦਾ ਰੈਣ ਬਸੇਰਾ ਹੋਵੇ, ਉੱਥੇ ਵੀ ਗੁਰੂ ਕੀਆਂ ਸੰਗਤਾਂ ਦੇ ਨਾਲ ਤੇ ਸਮੁੱਚੀ ਮਨੁੱਖਤਾ ਦੇ ਨਾਲ ਜੁੜ ਕੇ ਰਹਿਣਾ। ਤੇ ਇਸ ਸਿਧਾਂਤ ਨੂੰ ਲੈ ਕੇ ਸਾਡੇ ਬਹੁਤ ਸਾਰੇ ਪੰਜਾਬੀ ਵੀ, ਖਾਸ ਕਰਕੇ ਸਿੱਖ, ਉਹ ਦੇਸ਼ਾਂ ਤੋਂ ਵਿਦੇਸ਼ਾਂ ਵਿੱਚ ਵੀ ਗਏ ਤੇ ਉਹਨੇ ਆਪਣੇ ਵਿਦੇਸ਼ਾਂ ਦੇ ਵਿੱਚ ਗੁਰੂ ਆਸ਼ੇ ਅਨੁਸਾਰ ਗੁਰਸਿੱਖੀ ਦੇ ਜੀਵਨ ਨੂੰ ਪਰਨਾਏ ਹੋਏ ਉਹ ਵੀ, ਤੇ ਨਾਲ ਉੱਥੋਂ ਦੇ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਵੀ ਆਪਣੀਆਂ ਜਿਹੜੀਆਂ ਉਹ ਧੁੰਮਾਂ ਪਾਈਆਂ। ਉਹਦੇ ਵਿੱਚੋਂ ਸਾਡੇ ਵਿੱਚ ਅੱਜ ਉਚੇਚੇ ਤੌਰ ਤੇ ਸਰਦਾਰ ਜਸਰਾਜ ਸਿੰਘ ਜੀ ਹੱਲਣ, ਜਿਹੜੇ ਐਮਪੀ ਆ, ਇਹ ਤਿੰਨ ਤੀਜੀ ਟਰਮ ਆਪਣੀ ਪੂਰੀ ਕਰ ਰਹੇ ਆ, ਉਚੇਚੇ ਤੌਰ ਤੇ ਅੱਜ ਪਹੁੰਚੇ ਤੇ ਨਾਲ ਗੁਰੂ ਪਾਤਸ਼ਾਹ ਦੀ ਕਿਰਪਾ ਤੇ ਗੁਰਦੁਆਰਾ ਸਾਹਿਬ ਦੇ ਉੱਥੇ ਪ੍ਰਧਾਨ ਵੀ ਰਹੇ ਆ। ਚਲੋ, ਸਰਦਾਰ ਅਮਰਪ੍ਰੀਤ ਸਿੰਘ ਜੀ ਗਿੱਲ, ਇਹ ਜਿਨ੍ਹਾਂ ਨੂੰ ਮੈਨੂੰ ਹੁਣੇ ਦੱਸਿਆ ਗਿਆ ਕਿ ਇਹਨਾਂ ਨੂੰ ਬਤੌਰ ਪ੍ਰਧਾਨ ਜ਼ਿਆਦਾ ਲੋਕ ਜਾਣਦੇ ਆ, ਭਾਵੇਂ ਐਮਪੀ ਵੀ ਆ। ਇਹ ਗੁਰੂ ਦੀ ਬਖਸ਼ਿਸ਼ ਤੇ ਰਹਿਮਤ ਆ ਕਿ ਵਿਦੇਸ਼ ਵਿੱਚ ਜਾ ਕੇ ਸੱਤ ਸਮੁੰਦਰੋਂ ਪਾਰ ਗੁਰਸਿੱਖੀ ਜੀਵਨ ਤੇ ਗੁਰਸਿੱਖੀ ਸਿਧਾਂਤ ਨੂੰ ਪਰਨਾਏ ਹੋ ਕੇ ਚੱਲਣਾ, ਇਹ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਹੈ। ਉਹਨਾਂ ਦੇ ਨਾਲ ਸਰਦਾਰ ਦਲਵਿੰਦਰ ਸਿੰਘ ਜੀ ਗਿੱਲ ਐਮਪੀ ਸਾਹਿਬ, ਇਹ ਅੱਜ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਸਿੱਖਾਂ ਦੇ ਕੇਂਦਰੀ ਧੁਰੇ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਦਿਦਾਰੇ ਸਤਿਗੁਰਾਂ ਦੇ ਕਰਨ ਪਹੁੰਚੇ ਆ। ਉਹਨਾਂ ਦੇ ਨਾਲ ਸਰਦਾਰ ਅਮਰਪ੍ਰੀਤ ਸਿੰਘ ਜੀ ਬੈਂਸ। ਇਹ ਜਿਹੜੀਆਂ ਸਾਰੀਆਂ ਸ਼ਖਸੀਅਤਾਂ ਇਹ ਗੁਰੂ ਪਾਤਸ਼ਾਹ ਦੀ ਕਿਰਪਾ ਤੇ ਬਖਸ਼ਿਸ਼ ਨਾਲ ਹਿੱਸੇ ਆਉਂਦੇ ਮਾਣ ਤਾਣ, ਨਹੀਂ ਤਾਂ ਲੋਚਦੇ ਹਰ ਇੱਕ ਹੀ ਆ ਸਾਰਾ। ਤੇ ਨਾਲ ਸਰਦਾਰ ਸੁਖਵਿੰਦਰ ਸਿੰਘ ਜੀ ਚੋਹਲਾ, ਚੋਹਲਾ ਸਾਹਿਬ ਜਿਹੜੇ ਦੇਸ਼ ਪ੍ਰਦੇਸ਼ ਉੱਥੇ ਟਾਈਮਸ ਦੇ ਸੰਪਾਦਕ ਵੀ ਆ, ਕਿਉਂਕਿ ਸਾਡੇ ਤੇ ਉੱਥੇ ਦੀ ਪ੍ਰੈਸ ਦਾ ਬੜਾ ਫਰਕ ਆ। ਉਹ ਆਜ਼ਾਦਾਨਾ ਤੌਰ ਤੇ ਭਾਵੇਂ ਇੱਥੇ ਵੀ ਆਜ਼ਾਦਾਨਾ ਹੀ ਆ, ਪਰ ਫਿਰ ਵੀ ਉੱਥੇ ਵੱਧ ਡੈਮੋਕ੍ਰੈਟਿਕ ਨਾਰਮ ਦੇ ਅਨੁਸਾਰ ਉਹਨਾਂ ਨੂੰ ਵੱਧ ਉੱਥੇ ਅਧਿਕਾਰ ਹੈਗੇ ਤੇ ਉਹ ਬੇਬਾਕੀ ਨਾਲ ਆਪਣੀ ਸਾਰੀ ਗੱਲ ਕਰਦੇ ਆ। ਸੋ ਇਹ ਅੱਜ ਉਚੇਚੇ ਤੌਰ ਤੇ ਸਾਰੇ ਇੱਥੇ ਪਹੁੰਚੇ ਆ। ਮੈਂ ਜੀਓ ਆਇਆਂ ਆਖਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਇਸ ਸਥਾਨ ਵੱਲੋਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵੱਲੋਂ। ਤੇ ਇਹਨਾਂ ਦੇ ਵਿੱਚ ਉਚੇਚੇ ਤੌਰ ਤੇ ਡਾਕਟਰ ਦਲਜੀਤ ਸਿੰਘ ਜੀ ਚੀਮਾ, ਜਿਹੜੇ ਆਪ ਵੀ ਪਿੱਛੇ ਵਿਦੇਸ਼ ਦਾ ਦੌਰਾ ਕਰਕੇ ਆਏ ਆ, ਉਹ ਉਚੇਚੇ ਤੌਰ ਤੇ ਅੱਜ ਇਹਨਾਂ ਦੀ ਆਮਦ ਤੇ ਪਹੁੰਚੇ ਆ ਤੇ ਤਿੰਨ ਚਾਰ ਦਿਨ ਦੇ ਲਗਾਤਾਰ ਮੇਰੇ ਨਾਲ ਵੀ ਇਹ ਇਨ ਟੱਚ ਸੀਗੇ ਵੀ ਤੁਸੀਂ ਜ਼ਰੂਰ ਆਇਓ। ਤੇ ਨਾਲ ਸਾਡਾ ਉੱਥੋਂ ਕੈਲਗਰੀ ਤੋਂ ਸਰਦਾਰ ਫੁੰਮਣ ਸਿੰਘ, ਜਿਹੜਾ ਸਾਡੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆ, ਤੇ ਉੱਥੇ ਵੀ ਵਿਦੇਸ਼ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੀ ਬੇਬਾਕੀ ਨਾਲ ਗੱਲ ਕਰਦਾ। ਸੋ ਕੁਲਵੰਤ ਸਿੰਘ ਜੀ ਮੰਨਣ, ਹੋਰ ਬਹੁਤ ਸਾਰੇ ਸਾਡੇ ਅਧਿਕਾਰੀ ਸਾਹਿਬਾਨ ਪਹੁੰਚੇ ਆ। ਸੋ ਮੈਂ ਇਹਨਾਂ ਨੂੰ ਫੇਰ ਦਿਲ ਦੀਆਂ ਡੂੰਘਾਈਆਂ ਤੋਂ ਇਹਨਾਂ ਨੂੰ ਜੀਓ ਆਇਆਂ ਆਖਦਾ, ਧੰਨਵਾਦ ਵੀ ਕਰਦਾ। ਦੋ ਪਾਸਿਆਂ ਦਾ ਧੰਨਵਾਦ, ਇੱਕ ਤਾਂ ਗੁਰਸਿੱਖੀ ਜੀਵਨ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਤੇ ਦੂਜਾ ਵਿਦੇਸ਼ ਦੇ ਵਿੱਚ ਰਹਿ ਕੇ ਸਾਡੇ ਵਾਂਗੂ ਨਹੀਂ, ਉੱਥੇ ਬਹੁਤ ਵਿਦਨ ਪਾਰਟੀ ਜਿਹੜੇ ਨੋਮੀਨੇਸ਼ਨ ਲੈਣੀ ਹੁੰਦੀ ਆ ਤੇ ਬਹੁਤ ਪਾਣੀ ਪੁਣ ਕੇ ਜਾਲੀ ਵਿੱਚ ਹੀ ਨਿਕਲਦਾ, ਉਹ ਬੜੀ ਵੱਡੀ ਇੱਕ ਮਹਾਰਤ ਚਾਹੀਦੀ ਹੁੰਦੀ ਆ। ਸੋ ਉੱਥੋਂ ਵੀ ਉਸ ਵਿੱਚੋਂ ਵੀ ਤੇ ਗੁਰਸਿੱਖੀ ਅਨੁਸਾਰ ਵੀ ਇਹ ਪੂਰੇ ਤੌਰ ਤੇ ਆਪਣਾ ਯੋਗਦਾਨ ਪਾ ਰਹੇ ਆ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਨੂੰ ਸਾਰਿਆਂ ਨੂੰ ਗੁਰੂ ਸਾਹਿਬ ਜੀ ਆਪਣੀ ਬੁੱਕਲ 'ਚ ਲੈ ਕੇ ਰੱਖਣ, ਤਾਂ ਕਿ ਸਮੁੱਚੀ ਮਨੁੱਖਤਾ ਦਾ ਤੇ ਸਰਬੱਤ ਦਾ ਭਲਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਬਖਸ਼ਿਸ਼ ਕੀਤਾ ਸੀ, ਉਹਦੇ ਅਨੁਸਾਰ ਜੀਵਨ ਜਿਉਣ। ਇੱਕ ਮੈਨੂੰ ਹੁਣੇ ਨਹੀਂ ਦੱਸਿਆ ਕਿ ਇਹਨਾਂ ਸਾਰਿਆਂ ਦੇ ਕਰਤਾ ਧਰਤਾ ਸਰਪੰਚ ਸਾਹਿਬ ਕਿੱਧਰ ਗਏ?
ਅੰਮ੍ਰਿਤਪਾਲ।
ਅੰਮ੍ਰਿਤਪਾਲ ਸਿੰਘ, ਜਿਹੜਾ ਕਿਉਂਕਿ ਸਾਡੇ ਵਾਂਗੂ ਨੇ ਉੱਥੇ ਸਾਰਾ ਕੰਮ ਜਿਹੜੇ ਆ ਨਾ ਪੀਏ ਕਰਦੇ ਆ। ਮੈਂ ਵੀ ਆਪਣੇ ਉੱਥੇ ਗਿਆ ਦੋ ਚਾਰ ਵਾਰੀ ਦੋ ਹਜ਼ਾਰ ਸੱਤ ਤੋਂ ਪਹਿਲਾਂ, ਤੇ ਮੈਂ ਇੱਕ ਐਮਪੀ ਨੂੰ ਮਿਲਣ ਗਿਆ ਤੇ ਉਹ ਕਹਿੰਦੇ ਜੀ ਇੱਥੇ ਐਮਪੀ ਨਹੀਂ ਮਿਲਣਾ, ਇੱਥੇ ਤਾਂ ਪੀਏ ਮਿਲਣਾ, ਐਮਪੀ ਤਾਂ ਆਪਣੇ ਕੰਮ ਤੇ ਗਏ ਹੋਆ। ਤੇ ਇਸ ਕਰਕੇ ਦਸਾਂ ਨੌਹਾਂ ਦੀ ਕਿਰਤ ਵੀ ਕਰਦੇ ਆ, ਬਰਕਤਾਂ ਵੀ ਸਤਿਗੁਰੂ ਜੀ ਪਾਉਂਦੇ ਆ। ਸੋ ਦਿਲ ਦੀਆਂ ਡੂੰਘਾਈਆਂ ਤੋਂ ਇਹਨਾਂ ਵੀਰਾਂ ਨੂੰ ਜੀ ਆਇਆਂ ਤੇ ਧੰਨਵਾਦ ਕਰਦਾ।
ਸਾਡੇ ਤਿੰਨ ਭਰਾ ਕੈਨੇਡਾ ਦੇ ਪਾਰਲੀਮੈਂਟ ਦੇ ਮੈਂਬਰ ਸਾਹਿਬਾਨ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਪ੍ਰਾਈਵੇਟ ਵਿਜ਼ਿਟ ਦੇ ਉੱਤੇ ਜਿਹੜੇ ਆ ਇੰਡੀਆ ਦੀ ਵਿਜ਼ਿਟ ਦੇ ਉੱਤੇ ਆਏ। ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਤਿੰਨਾਂ ਨੂੰ ਹੀ ਔਰ ਨਾਲ ਜਿਹੜੇ ਉਹਨਾਂ ਦੇ ਸਾਥੀ ਆਏ ਆ ਸਾਰਿਆਂ ਨੂੰ ਜੀ ਆਇਆਂ। ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਪ੍ਰਧਾਨ ਸਾਹਿਬ ਦਾ ਔਰ ਸਾਰੇ ਇਹਨਾਂ ਦੇ ਸਟਾਫ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ, ਕਿਉਂਕਿ ਸਾਡੇ ਵਾਸਤੇ ਵੀ ਇੱਕ ਖਾਸ ਓਕੇਜ਼ਨ ਹੈ। ਪੰਜਾਬ ਦੀ ਸਾਡੀ ਧਰਤੀ ਜਿੱਥੇ ਬਹੁ ਗਿਣਤੀ ਹੈ ਸਾਡੀ ਸਿੱਖ ਕੌਮ ਦੀ, ਇੱਥੇ ਵੀ ਸਾਡੇ ਵੱਧ ਤੋਂ ਵੱਧ ਜੇ ਬਣ ਸਕਦੇ ਆ ਤੇ ਤੇਰਾਂ ਮੈਂਬਰ ਪਾਰਲੀਮੈਂਟ ਬਣ ਸਕਦੇ, ਪਰ ਇਹ ਸਾਡੀ ਪੰਜਾਬੀ ਕਮਿਊਨਿਟੀ ਵਾਸਤੇ, ਸਿੱਖ ਕੌਮ ਵਾਸਤੇ ਵੀ ਬੜੀ ਵੱਡੀ ਮਾਣ ਵਾਲੀ ਗੱਲ ਹੈ ਕਿ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਕੁਝ ਕਈ ਵਾਰੀ ਸਮੇਂ ਆਏ ਆ ਕਿ ਉੱਨੀ ਤੱਕ ਵੀ ਪਾਰਲੀਮੈਂਟ ਦੇ ਮੈਂਬਰ ਜਿਹੜੇ ਆ ਉਹ ਬਣਦੇ। ਇਹ ਠੀਕ ਹੈ, ਜਿਹੜੇ ਉੱਥੇ ਮੈਂਬਰ ਪਾਰਲੀਮੈਂਟ ਬਣਦੇ ਆ ਉੱਥੇ ਦੇ ਸੰਵਿਧਾਨ ਦੇ ਮੁਤਾਬਕ, ਆਪਣੀਆਂ ਜ਼ਿੰਮੇਵਾਰੀਆਂ ਦੇ ਮੁਤਾਬਕ ਉਹਨਾਂ ਨੇ ਉਸ ਕੰਟਰੀ ਦੇ ਮੁਤਾਬਕ ਸਾਰਿਆਂ ਦਾ ਲੁੱਕ ਆਫਟਰ ਕਰਨਾ ਹੁੰਦਾ। ਪਰ ਮੈਂ ਹਮੇਸ਼ਾ ਮਹਿਸੂਸ ਕੀਤਾ ਹੈ ਕਿ ਜਿਹੜੇ ਸਾਡੇ ਪੰਜਾਬੀ ਲੋਕ ਹੈ, ਸਿੱਖ ਪਰਿਵਾਰ ਹੈ, ਉਹਨਾਂ ਨੂੰ ਜਦੋਂ ਆਪਣੇ ਮੈਂਬਰ ਪਾਰਲੀਮੈਂਟ ਜਿੱਤਦੇ ਆ ਤੇ ਇਹਨਾਂ ਤੋਂ ਆਸਾਂ ਤੇ ਉਮੀਦਾਂ ਵੱਧ ਹੁੰਦੀਆਂ। ਅਸੀਂ ਵੀ ਬਤੌਰ ਰਾਜਨੀਤਿਕ ਜਦੋਂ ਭਾਵੇਂ ਪ੍ਰਾਈਵੇਟ ਵਿਜ਼ਿਟ ਤੇ ਹੀ ਜਾਂਦੇ ਹਾਂ ਤੇ ਸਾਡੀ ਵੀ ਪਹਿਲੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਸਾਡੇ ਆਪਣੇ ਭਰਾ ਇੱਥੇ ਕੋਈ ਐਮ ਐਲ ਏ ਹੈ ਜਾਂ ਐਮ ਪੀ ਹੈ, ਜਿਨ੍ਹਾਂ ਨੇ ਸਾਡਾ ਇਸ ਧਰਤੀ ਦੇ ਉੱਤੇ ਆ ਕੇ ਮਾਣ ਵਧਾਇਆ, ਕਿਉਂਕਿ ਇਹ ਉਹ ਧਰਤੀਆਂ ਹੈ ਜਿਹਦਾ ਜ਼ਿਕਰ ਗਿੱਲ ਸਾਹਿਬ ਨੇ ਕੀਤਾ ਸੀ ਵੀ ਜਿੱਦਣ ਤਿੰਨਾਂ ਨੇ ਸਹੁੰ ਚੁੱਕੀ ਸੀ ਤੇ ਕਾਮਾਗਾਟਾ ਮਾਰੂ ਦਾ ਉਹ ਦਿਨ ਉਹ ਇਸੇ ਕਰਕੇ ਯਾਦ ਕੀਤਾ ਜਾਂਦਾ ਇੱਕ ਸਦੀ ਬਾਅਦ ਵੀ ਵੀ ਕਿਤੇ ਜਾਣਾ ਹੀ ਉਸ ਧਰਤੀ ਤੇ ਕਿੰਨਾ ਔਖਾ ਸੀ, ਤੇ ਅੱਜ ਉਸ ਧਰਤੀ ਦੇ ਉੱਤੇ ਇੰਨੇ ਇੰਨੇ ਸਾਡੇ ਮੈਂਬਰ ਪਾਰਲੀਮੈਂਟ ਬਣਦੇ ਆ। ਸੋ ਬਹੁਤ ਅੱਛਾ ਲੱਗਿਆ ਇਹਨਾਂ ਦੇ ਇੱਥੇ ਆਉਣ ਦੇ ਨਾਲ। ਇਹਨਾਂ ਨਾਲ ਅਸੀਂ ਕੱਲ੍ਹ ਵੀ ਬੈਠੇ ਸੀ, ਭਾਵੇਂ ਪ੍ਰਾਈਵੇਟ ਵਿਜ਼ਿਟ ਤੇ ਆ, ਇਹ ਚੀਜ਼ਾਂ ਅਸੀਂ ਡਿਸਕਸ ਕੀਤੀਆਂ। ਫਿਰ ਬੈਠਾਂਗੇ, ਹਾਲੇ ਦੱਸ ਦੇਣਾ ਕਿ ਕਿਵੇਂ ਦੋਵੇਂ ਪਾਸੇ ਬੈਠਿਆ ਸਾਡੇ ਆਪਣੇ ਜਿਹੜੇ ਉੱਥੇ ਨੌਜਵਾਨ ਆ ਉਹ ਆਪਣੀ ਧਰਤੀ ਦੇ ਨਾਲ, ਆਪਣੀ ਰੂਟਸ ਦੇ ਨਾਲ ਬੈਟਰ ਤਰੀਕੇ ਨਾਲ ਜੁੜੇ ਰਹਿਣ। ਮੈਂ ਇਹਨਾਂ ਸਾਰੀ ਟੀਮ ਨੂੰ ਬੇਨਤੀ ਕਰਦਾ ਕਿ ਇਹਦੇ ਵਾਸਤੇ ਕੋਸ਼ਿਸ਼ਾਂ ਹੋਣੀਆਂ ਚਾਹੀਦੀਆਂ ਕਿ ਉੱਥੋਂ ਜਿਹੜੇ ਸਟੂਡੈਂਟਸ ਇੱਥੇ ਆਉਣ, ਆਪਣੇ ਧਰਤੀ ਦੇ ਨਾਲ, ਆਪਣੇ ਹਿਸਟੋਰੀਕਲ ਪਲੇਸਿਸ ਦੇ ਨਾਲ, ਆਪਣਾ ਗੁਰਬਾਣੀ ਦੇ ਨਾਲ ਜੁੜਨ। ਉਹਦੇ ਵਾਸਤੇ ਪ੍ਰਧਾਨ ਸਾਹਿਬ ਹਮੇਸ਼ਾ ਜਿਹੜੀ ਹੈ ਤੁਹਾਡੇ ਵਾਸਤੇ ਤਿਆਰ ਹੈ, ਕੋਈ ਵੀ ਸਹਿਯੋਗ ਜਿਹੜਾ ਚਾਹੇ। ਉੱਥੇ ਬੈਠਿਆਂ ਵੀ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੇ ਕਿਸੇ ਤਰ੍ਹਾਂ ਦਾ ਸਹਿਯੋਗ ਦੀ ਲੋੜ ਹੋਵੇ, ਉੱਥੇ ਦੇ ਗੁਰੂ ਘਰਾਂ ਵਾਸਤੇ, ਸੰਗਤ ਵਾਸਤੇ, ਕਥਾ ਦੀ, ਕੀਰਤਨ ਦੀ ਕੋਈ ਸੇਵਾ, ਉਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਤੁਹਾਡੇ ਨਾਲ ਖੜ੍ਹੀ ਹੈ। ਤੇ ਇਹ ਐਕਸਚੇਂਜ ਜਿਹੜੀ ਕਲਚਰਲ ਐਕਸਚੇਂਜ, ਧਾਰਮਿਕ ਚੀਜ਼ਾਂ, ਐਜੂਕੇਸ਼ਨ ਦੇ ਪੱਧਰ ਤੇ ਬੱਚਿਆਂ ਦੀਆਂ ਕੋਈ ਉੱਧਰ ਉੱਧਰ ਇੱਕ ਦੂਜੇ ਨਾਲ ਜੋੜ ਕੇ ਰੱਖਣਾ, ਮਸਲੇ ਹੱਲ ਕਰਨੇ, ਇਹ ਤੁਹਾਡਾ ਬਹੁਤ ਅਹਿਮ ਰੋਲ ਇਹਦੇ ਵਿੱਚ ਬਣਦਾ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਉਸ ਰੋਲ ਤੇ ਪੂਰਾ ਉਤਰੋਗੇ। ਸੋ ਸਾਡੀ ਅਰਦਾਸ ਹੈ ਕਿ ਇਸੇ ਤਰ੍ਹਾਂ ਤੁਸੀਂ ਅੱਗੇ ਵਧੋ ਤੇ ਚੜ੍ਹਦੀਆਂ ਕਲਾ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਹਿਲਾਂ ਸਭ ਤੋਂ ਬਾ- ਪਹਿਲਾਂ ਮਹਾਰਾਜ ਦਾ ਧੰਨਵਾਦ ਕਰਦਾ, ਆਪਣੇ ਸੱਚੇ ਪਾਤਸ਼ਾਹ ਦਾ, ਇੱਥੇ ਦਰਸ਼ਨਾਂ ਲਈ ਆਏ ਆ ਉਹਨਾਂ ਦੇ, ਤੇ ਉਹਨਾਂ ਤੋਂ ਬਾਅਦ ਆਪਣੇ ਪ੍ਰਧਾਨ ਧਾਮੀ ਸਾਹਿਬ, ਡਾਕਟਰ ਡਾਕਟਰ ਚੀਮਾ ਸਾਹਿਬ, ਚੋਹਲਾ ਸਾਹਿਬ, ਜਿਨ੍ਹਾਂ ਦੇ ਅਹ, ਕੋਸ਼ਿਸ਼ਾਂ ਸਦਕਾ ਇਹਨਾਂ ਦਾ ਹੋਇਆ। ਆਪਣੇ ਸਾਡੇ ਅਜੀਜ਼ ਆਪਣੇ ਅਮਰ ਸਿੰਘ ਜੀ, ਸਰਦਾਰ ਅਮਰ ਸਿੰਘ ਜੀ, ਅਮਰ ਅਮਰਪ੍ਰੀਤ ਸਿੰਘ ਜੀ ਬੈਂਸ, ਇਹਨਾਂ ਦੀਆਂ ਕੋਸ਼ਿਸ਼ਾਂ ਕਰਕੇ ਅੰਮ੍ਰਿਤਪਾਲ ਅੰਮ੍ਰਿਤਪਾਲ ਸਿੰਘ, ਸਾਰੀ ਸਾਡੀ ਵਧੀਆ ਟੀਮ ਹੈ। ਅਸੀਂ ਉੱਥੇ ਵੀ ਕੰਮ ਕਰ ਕਰ ਰਹੇ ਹਾਂ, ਮਿਲ ਕੇ ਕੰਮ ਕਰ ਰਹੇ ਹਾਂ, ਜਿੱਦਾਂ ਆਪਣੇ ਜਸਰਾਜ ਸਿੰਘ ਹੱਲਨ ਹੋਏ ਕੈਲਗਰੀ ਈਸਟ ਤੋਂ, ਆਪਣੇ ਅਮਰਪ੍ਰੀਤ ਸਿੰਘ ਗਿੱਲ member of parliament Calgary sky view ਤੋਂ। ਅਸੀਂ ਉੱਥੇ ਵੀ ਲੋਕਾਂ ਨੂੰ, ਆਪਣੇ ਰਾਈਡਿੰਗ ਦੇ ਲੋਕਾਂ ਨੂੰ ਇਹੀ ਗੱਲ ਕਹਿੰਦੇ ਆ ਕਿ ਅਸੀਂ ਬੇਸ਼ੱਕ ਅਸੀਂ ਤਿੰਨ ਐਮਪੀ ਹੈਗੇ ਆ, ਅਸੀਂ ਉੱਥੇ ਇਕੱਠੇ ਹੋ ਕੇ ਚੱਲਦੇ ਹਾਂ, ਕੋਈ ਵੀ ਮਸਲੇ ਅਸੀਂ ਇਕੱਠੇ ਹੋ ਕੇ ਚੱਲਦੇ ਹਾਂ, ਜੇ ਟੀਮ ਚੱਲ ਰਹੇ ਹਾਂ। ਸਾਡੇ ਬੇਸ਼ੱਕ ਤਿੰਨ ਆਫਿਸ ਅਲੱਗ-ਅਲੱਗ ਨੇ, ਪਰ ਅਸੀਂ ਲੋਕਾਂ ਨੂੰ ਇਹ ਕਿਹਾ ਕਿ ਜੇ ਮੈਂ ਨਹੀਂ ਅਵੇਲੇਬਲ, ਅਮਰਪ੍ਰੀਤ ਗਿੱਲ ਜਾਂ ਜਸਰਾਜ, ਸਾਡੇ ਤਿੰਨਾਂ ਦੇ ਤੁਸੀਂ ਕਿਸੇ ਵੀ ਆਫਿਸ ਆਓ, ਸਾਡੇ ਦਰਵਾਜ਼ੇ ਸਾਰਿਆਂ ਲਈ ਖੁੱਲ੍ਹੇ ਹੈਗੇ ਨੇ। ਅਸੀਂ ਉੱਥੇ ਮੁਸ਼ਕਲਾਂ ਜਿਨ੍ਹਾਂ ਦੀ ਵੀ ਹੈਗੀ, ਜਿੰਨਾ ਵੀ ਕਰ ਸਕਦੇ ਅਸੀਂ ਕਰ ਰਹੇ ਹਾਂ, ਤੇ ਕਮਿਊਨਿਟੀ ਦਾ ਪੂਰਾ ਸਹਿਯੋਗ ਆ। ਤੇ ਬਾਕੀ ਤੁਹਾਡਾ ਵੀ ਬਹੁਤ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Member of Parliament Calgary East ਤੇ ਸ਼ੈਡੋ ਮਿਨਿਸਟਰ ਫਾਰ ਫਾਈਨਾਂਸ। ਪਹਿਲਾਂ ਤਾਂ ਅਸੀਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ ਵੀ ਸਾਨੂੰ ਇਸ ਧਰਤੀ ਤੇ ਸਾਨੂੰ You know ਇੱਥੇ ਟਾਈਮ ਬਖਸ਼ਿਆ ਆ ਤੇ ਸਾਨੂੰ ਦਰਬਾਰ ਸਾਹਿਬ ਅ, ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਾਏ। ਤੇ ਮੈਂ ਖਾਸ ਕਰਕੇ ਧੰਨਵਾਦੀ ਹਾਂ ਧਾਮੀ ਸਾਹਿਬ, ਚੀਮਾ ਸਾਹਿਬ ਵੀ ਇੰਨਾ ਵਧੀਆ ਸਾਨੂੰ ਰਿਸੀਵ ਕੀਤਾ ਇੱਥੇ। ਅ, ਸਾਡੀ ਪੂਰੀ ਟੀਮ ਵੱਲੋਂ ਅ, ਭਾਈ ਅਮਨਪ੍ਰੀਤ ਸਿੰਘ ਗਿੱਲ, ਮੈਂਬਰ ਪਾਰਲੀਮੈਂਟ ਕੈਲਗਰੀ ਸਕਾਈਵਿਊ, ਦਲਵਿੰਦਰ ਸਿੰਘ ਗਿੱਲ, ਮੈਂਬਰ ਪਾਰਲੀਮੈਂਟ ਸਕਾਈਵਿਊ ਤੇ ਕੈਲਗਰੀ ਮੈਕਨਾਈਟ, ਅਮਨਪ੍ਰੀਤ ਸਿੰਘ ਬੈਂਸ ਅਮਨਪ੍ਰੀਤ ਸਿੰਘ ਬੈਂਸ ਸਾਹਿਬ ਤੇ ਅੰਮ੍ਰਿਤ ਹੇਰ, ਸਾਡੀ ਸਾਰੀ ਟੀਮ ਵੱਲੋਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਡਾ ਸਾਰਿਆਂ ਦਾ ਇੱਕੋ ਹੀ ਮਿਸ਼ਨ ਆ। ਹੁਣ ਜਿੱਦਾਂ ਮਹਾਰਾਜ ਵੀ ਕਹਿੰਦੇ ਆ ਵੀ ਉਹਨਾਂ ਨੇ, ਚਲੋ ਮਹਾਰਾਜ ਨੇ ਸਾਨੂੰ ਇਹ ਇਹ ਪੋਸਟਾਂ ਬਖਸ਼ੀਆਂ, ਬਟ ਮਹਾਰਾਜ ਵੀ ਆਪ ਕਹਿੰਦੇ ਆ ਵੀ ਜੇ ਦੇ ਵਡਿਆਈ ਤਾਂ ਤੇਰੀ ਵਡਿਆਈ, ਇਹ ਸਾਰੀ ਵਡਿਆਈ ਮਹਾਰਾਜ ਦੀ ਆ। ਤੇ ਸਾਡਾ ਅਸੀਂ ਕਹਿ ਲਓ ਵੀ ਅਸੀਂ ਇਹ ਫਰਜ਼ ਸਮਝਦੇ ਹਾਂ ਵੀ ਚਾਹੇ ਜਿਹੜੇ ਸਾਡੇ ਬੱਚੇ ਇੱਥੇ ਦੇ ਨੇ ਜਾਂ ਉੱਥੇ ਦੇ ਨੇ, ਜਦੋਂ ਇੱਧਰ ਆਉਂਦੇ ਆ, ਉੱਧਰ ਜਾਂਦੇ ਆ, ਸਾਡਾ ਇਹੀ ਇੱਕ ਗੋਲ ਆ ਵੀ ਇੱਕ ਤਾਂ ਉਹਨਾਂ ਦੀ you know safety security number one ਹੋਣੀ ਚਾਹੀਦੀ ਆ, ਪਰ ਨਾਲ ਦੇ ਨਾਲ ਵੀ ਜਿਹੜੀਆਂ you know ਸੇਵਾਵਾਂ ਜਾਂ ਕਹਿ ਲਓ ਵੀ ਜੋ ਵੀ ਸਾਨੂੰ ਅ, ਦਿੱਤਾ ਗਿਆ ਐਜ਼ ਫਾਰ ਐਜ਼ ਕਹਿ ਲਓ ਵੀ ਜਿਹੜੀ ਗੁਰਸਿੱਖੀ ਬਖਸ਼ੀ ਆ, ਵੀ ਉਹ ਜਿੰਨਾ ਅਸੀਂ ਵਧਾ ਸਕਦੇ ਹਾਂ, that's better for both countries, that's better for humanity. ਤੇ ਸਾਡਾ ਇਹੀ ਮੇਨ ਗੋਲ ਹੋਣਾ ਚਾਹੀਦਾ ਵੀ ਅਸੀਂ ਸਿੱਖੀ ਵੱਧ ਤੋਂ ਵੱਧ ਫੈਲਾਈਏ, ਸਿੱਖੀ ਵੱਧ ਤੋਂ ਵੱਧ ਅਸੀਂ ਸ਼ੇਅਰ ਕਰੀਏ ਇੱਕ ਦੂਜੇ ਨਾਲ ਐਂਡ ਮੇਕ ਸ਼ੋਰ ਵੀ ਅਸੀਂ ਉਹੀ ਸਿਧਾਂਤਾਂ ਤੇ ਸੇਵਾ, ਸੰਗਤ, ਸਿਮਰਨ ਤੇ ਰਹੀਏ। ਸਾਡੀ ਵੀ ਇਹੀ ਅਰਦਾਸ ਬੇਨਤੀ ਆ, ਅਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹੀਏ, ਏਕਤਾ ਦੇ ਵਿੱਚ ਰਹੀਏ ਤੇ ਮਹਾਰਾਜ ਸਾਨੂੰ ਸਾਰਿਆਂ ਨੂੰ ਹੋਰ ਵੀ ਸੇਵਾ, ਸੰਗਤ ਤੇ ਸਿਮਰਨ ਦੀ ਦਾਤ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਨਪ੍ਰੀਤ ਸਿੰਘ ਗਿੱਲ, ਮੈਂਬਰ ਆਫ ਪਾਰਲੀਮੈਂਟ ਕੈਲਗਰੀ ਸਕਾਈਵਿਊ ਤੋਂ ਅੱਜ ਗੁਰੂ ਕੀ ਨਗਰੀ ਵਿੱਚ ਦਰਸ਼ਨ ਦਿਦਾਰੇ ਕਰਨ ਪਹੁੰਚੇ ਹਾਂ ਤੇ ਬਹੁਤ ਖੁਸ਼ੀ ਹੁੰਦੀ ਜਦੋਂ ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ, ਸਾਡੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਤੇ ਹੋਰ ਸਾਰੀ ਹੀ ਡਾਕਟਰ ਸਾਹਿਬ, ਡਾਕਟਰ ਚੀਮਾ ਸਾਹਿਬ, ਸਾਰਿਆਂ ਨੇ ਸਾਨੂੰ ਅ, ਜੀ ਆਇਆਂ ਨੂੰ ਆਖਿਆ। ਤੇ ਸ਼ੁਰੂ ਤੋਂ ਹੀ ਜਿਵੇਂ ਅ, ਗੁਰਬਾਣੀ ਦਾ ਫਲਸਫਾ ਹੈ, ਸਭੇ ਸਾਂਝੀਵਾਲਤਾ ਕੋਈ ਨਾ ਦਿਸੈ ਬਾਹਰਾ ਜੀਉ। ਜਿਵੇਂ ਆਪਾਂ ਇੱਥੇ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਆਪਾਂ ਮਨੁੱਖਤਾ ਦੀ ਸੇਵਾ ਕਰਦੇ ਹਾਂ, ਉਸੇ ਤਰ੍ਹਾਂ ਸਾਡੀਆਂ ਡਿਊਟੀਆਂ ਉੱਥੇ ਕੈਨੇਡਾ 'ਚ ਲੱਗੀਆਂ। ਤੇ ਸਾਨੂੰ ਇਹ ਵੀ ਮਾਣ ਮਹਿਸੂਸ ਹੁੰਦਾ ਵੀ ਅਸੀਂ ਜਦੋਂ ਪੱਗਾਂ ਬੰਨ੍ਹ ਕੇ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਆ ਕੇ ਪੰਜਾਬੀ ਭਰਾ ਤੇ ਸਾਰੀ ਮਨੁੱਖਤਾ ਲਈ, ਸਾਰੇ ਕੈਨੇਡੀਅਨਸ ਲਈ ਕੰਮ ਕਰਦੇ ਹਾਂ ਤੇ ਸਾਰੀ ਦੁਨੀਆ ਦੇ ਭਲੇ ਲਈ ਜੋ ਸਤਿਗੁਰ ਨੇ ਸਾਨੂੰ ਅਹ, ਸਮੱਥ ਬਖਸ਼ੀ, ਉਸ ਮੁਤਾਬਕ ਕੰਮ ਕਰਦੇ ਹਾਂ। ਤੇ ਇੱਥੇ ਆ ਕੇ ਗੁਰੂ ਕੀ ਨਗਰੀ ਬਹੁਤ ਮਾਣ ਮਹਿਸੂਸ ਹੋਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਸਿਆਸਤ।
ਚਾਹੇ ਉੱਥੇ ਹੁੰਦੀ ਹੈ, ਚਾਹੇ ਇੱਥੇ ਹੁੰਦੀ ਹੈ, ਅਹ ਬਾਕੀ ਸਿਆਸਤ ਬਾਰੇ ਆਪਾਂ ਨਾ ਹੀ ਕਰੀਏ ਕਿਉਂ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆਏ ਹਾਂ। ਇੰਨੀ ਗੱਲ ਜ਼ਰੂਰ ਕਹੂੰਗਾ, ਜਿੱਦੇ ਅਸੀਂ ਤਿੰਨਾਂ ਨੇ ਸਹੁੰ ਚੁੱਕੀ, ਉਹ ਉਸ ਦਿਨ ਸੀਗਾ ਜਦੋਂ ਤਿੰਨਾਂ ਭਾਈਆਂ ਨੇ ਅਸੀਂ ਇਕੱਠਿਆਂ ਨੇ ਸਹੁੰ ਚੁੱਕੀ, ਜਿਸ ਦਿਨ ਕਾਮਾਗਾਟਾ ਮਾਰੂ ਸ਼ਿਪ ਨੂੰ ਕੈਨੇਡਾ ਤੋਂ ਜਵਾਬ ਮਿਲਿਆ ਸੀ। ਸੋ ਉਸ ਦਿਨ ਅਸੀਂ ਤਿੰਨੇ ਭਰਾਵਾਂ ਨੇ ਉਸੇ ਕੰਟਰੀ ਦੀ ਪਾਰਲੀਮੈਂਟ ਦੇ ਵਿੱਚ ਸਹੁੰ ਚੁੱਕੀ ਤੇ ਉਸ ਕੰਟਰੀ ਦੀ ਬਿਹਤਰੀ ਲਈ ਅਸੀਂ ਕੰਮ।
ਭਾਜੀ, ਜਿਸ ਤਰ੍ਹਾਂ ਅਸੀਂ ਸਿਕਿਉਰਿਟੀ ਦੀ ਗੱਲ ਕੀਤੀ, ਹੁਣ ਇੱਥੇ ਹਾਲਾਤ ਕਿੰਜ ਲੱਗ ਰਹੇ ਆ ਲਾਅ ਐਂਡ ਆਰਡਰ ਨੂੰ?
ਅ, ਇੱਥੇ ਆ ਕੇ
ਪੰਜਾਬ?
ਸਾਨੂੰ ਠੀਕ ਹੀ ਲੱਗਿਆ ਵੈਸੇ। ਅਗੇਨ, ਜਿੱਦਾਂ ਭਾਈ ਨੇ ਕਿਹਾ ਵੀ ਅਸੀਂ ਪਰਸਨਲ ਤੌਰ 'ਤੇ ਆਏ ਹਾਂ ਇੱਥੇ ਤੇ ਇੱਥੇ ਦਰਸ਼ਨ ਕਰਨ ਆਏ ਹਾਂ, ਇੱਥੇ ਬਲੈਸਿੰਗਸ ਲੈਣ ਆਏ ਹਾਂ, ਵੀ ਉਹਦੇ 'ਤੇ ਹੀ ਸਾ- ਸਾਨੂੰ ਫੋਕਸ ਕਰਨਾ ਚਾਹੀਦਾ।
ਆ ਜਿਹੜੀਆਂ ਇਕੱਠੀ ਹੋ ਕੇ ਰਹਿੰਦੀ ਆ ਤੇ ਆਪਣੇ ਪੰਜਾਬੀ ਸਕੂਲ ਨੇ, ਜੇ ਆਪਾਂ ਕੈਲਗਰੀ ਦੀ ਵੀ ਗੱਲ ਕਰਦੇ ਹਾਂ, ਸਾਡਾ ਖਾਲਸਾ ਸਕੂਲ ਆ, ਬਾਕੀ ਗੁਰਮਤਿ ਦੀਆਂ ਕਲਾਸਿਸ ਜਿਹੜੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਸਕੂਲ ਦੇ ਵਿੱਚ ਦੋ ਤਿੰਨ ਆਪਣੇ ਉੱਥੇ ਪੰਜਾਬੀ ਸਕੂਲ ਨੇ ਜਿਹੜੇ ਫੁੱਲ ਟਾਈਮ ਸਕੂਲ ਨੇ, ਤੇ ਉਹਨਾਂ ਜਿੱਥੇ ਉਹ ਜੋ ਕੈਨੇਡੀਅਨ ਕਰਿਕੂਲਮ ਆ ਕੈਲਗਰੀ ਬੋਰਡ ਆਫ ਐਜੂਕੇਸ਼ਨ ਉਹਨੂੰ ਪੜ੍ਹਾਉਂਦੇ, ਉਸ ਦੇ ਨਾਲ ਨਾਲ ਗੁਰਮਤਿ ਦੀ ਸਟੱਡੀ, ਕੀਰਤਨ ਦੀ ਸਟੱਡੀ ਨਾਲ ਹੁੰਦੀ ਆ, ਸਪੋਰਟਸ ਦਾ ਪੂਰਾ ਧਿਆਨ ਰੱਖਿਆ ਜਾਂਦਾ। ਤੇ ਇਹ ਵੀ ਦੱਸ ਕੇ ਖੁਸ਼ੀ ਹੁੰਦੀ ਜਦੋਂ ਸਕੂਲ ਵੀ ਖੋਲ੍ਹੇ ਸਾਡੇ ਤਕਰੀਬਨ ਸਾਢੇ ਕੁ ਅੱਠ ਸੌ ਸਕੂਲ ਆ ਉੱਥੇ ਸਾਡੇ ਜਿਹੜੀ ਸਟੇਟ ਦੇ, ਉਹਨਾਂ ਚੋਂ ਪਹਿਲੇ ਟੌਪ ਪੰਦਰਵੇਂ ਪੰਦਰਾਂ ਨੰਬਰਾਂ ਚੋਂ ਆਪਣਾ ਖਾਲਸਾ ਸਕੂਲ ਕੈਲਗਰੀ ਦਾ ਆ ਰਿਹਾ, ਜਿੱਥੇ ਉਹ ਜਿਹੜੀ ਐਜੂਕੇਸ਼ਨ ਆ ਉਹਨੂੰ ਰੱਖਣਾ, ਨਾਲ ਗੁਰਮਤਿ ਐਜੂਕੇਸ਼ਨ ਵੀ ਪੜ੍ਹਾਈ ਜਾਂਦੀ। ਬਾਕੀ ਪੇਰੈਂਟਸ ਅਵੇਅਰ ਨੇ। ਜੇ ਆਪਾਂ ਜਸਰਾਜ ਸਿੰਘ ਦੀ ਗੱਲ ਕਰੀਏ, ਇਹਨਾਂ ਦਾ ਬਰਥ ਇੱਥੋਂ ਦਾ ਨਹੀਂ ਗਾ, ਆਪਣਾ ਕੈਨੇਡਾ ਦਾ ਨਹੀਂ ਗਾ, ਪਰ ਫਿਰ ਵੀ ਸਿੱਖੀ ਸਾਂਭੀ ਹੋਈ, ਸੌਰੀ ਇੰਡੀਆ ਦਾ ਨਹੀਂ ਗਾ, ਬਾਹਰਲੇ ਜੰਮਪਲ ਨੇ, ਫਿਰ ਵੀ ਪੂਰੇ ਆਪਣੇ ਸਿੱਖੀ ਸਰੂਪ ਦੇ ਵਿੱਚ ਰਹੇ ਨੇ ਇਹ। ਚਲੋ ਮੈਂ ਇੱਥੋਂ ਬਾਰ੍ਹਵੀਂ ਚੋਂ ਪੜ੍ਹਦਾ ਗਿਆ ਸੀਗਾ ਤੇ ਇਹ ਇਹ ਇਹਨਾਂ ਉਪਰਾਲਿਆਂ ਸਦਕਾ ਹੀ ਜੋ ਉੱਥੇ ਸਾਡੇ ਪੁਰਾਣੇ ਪਾਇਨੀਅਰਸ ਜਿਹੜੇ ਪੁਰਾਣੇ ਪੰਜਾਬੀ ਗਏ ਨੇ, ਉਹਨਾਂ ਨੇ ਗੁਰਮਤਿ ਨੂੰ ਨਹੀਂ ਪਿੱਛੇ ਕੀਤਾ, ਜਿੱਥੇ ਆਪਣੇ ਕੰਮਾਂ ਕਾਰਾਂ 'ਚ ਮੂਹਰੇ ਤਰੱਕੀ ਕੀਤੀ, ਇਸੇ ਤਰ੍ਹਾਂ ਹੀ ਆਪਣੇ ਸਕੂਲ ਕਾਲਜ ਸਾਰੇ ਨਾਲ ਨਾਲ ਖੁੱਲ੍ਹੇ ਹੋਏ ਨੇ ਤੇ ਇਤਫਾਕ ਦੇ ਨਾਲ ਸਾਰੇ ਪੰਜਾਬੀ ਭਰਾ ਉੱਥੇ ਰਹਿ ਰਹੇ ਨੇ।
ਜਿਹੜੇ ਹੁਣ ਯੂਥ ਜਾਣਾ ਚਾਹੁੰਦਾ, ਉਹਨਾਂ ਲਈ ਥੋੜਾ ਟਫ ਹੋ ਗਿਆ। ਵੀਜ਼ਾ ਪ੍ਰਣਾਲੀ ਜਿਹੜੀ ਹੈ, ਉਹ ਸਿਸਟਮ ਹੈ, ਉਹ ਬੜਾ ਟਫ ਹੋ ਚੁੱਕਿਆ ਹੈ, ਬੜੇ ਰਿਫਿਊਜ਼ਲ ਰੇਟ ਜਿਹੜਾ ਵੱਧ ਚੁੱਕਿਆ ਹੈ, ਉਹਨੂੰ ਲੈ ਕੇ ਕੁਛ ਖਾਸ?
ਜਿਨ੍ਹਾਂ ਨੇ ਜਾਣਾ, ਦੇਖੋ ਕਈ ਇਹੋ ਜਿਹੇ ਪ੍ਰੋਗਰਾਮਸ ਨੇ ਜਿਨ੍ਹਾਂ ਦੇ ਵਿੱਚ ਜਾ ਸਕਦੇ, ਜਿਵੇਂ ਚੀਮਾ ਸਾਹਿਬ ਨੇ ਗੱਲ ਕੀਤੀ ਹੈ, ਸਾਡੇ ਬੱਚਿਆਂ ਦਾ ਐਕਸਚੇਂਜ ਪ੍ਰੋਗਰਾਮ ਹੁੰਦਾ, ਜਿਹੜੇ ਬੱਚਿਆਂ ਨੇ ਇੱਥੇ ਆ ਕੇ ਪੜ੍ਹਨਾ ਉਸ ਤਹਿਤ ਵੀ ਤੁਸੀਂ ਜਾ ਸਕਦੇ ਹੋ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਤਬਦੀਲੀਆਂ ਆਉਣੀਆਂ ਨੇ ਤੇ ਜਿਹਨੇ ਇੱਥੇ ਵੀ ਬਹੁਤ ਸੋਹਣਾ ਮੌਕਾ, ਜਿਹਨੇ ਇੱਥੇ ਰਹਿ ਕੇ ਪੜ੍ਹਨਾ, ਜੇ ਬਾਹਰ ਜਾਣ ਦੇ ਲਈ ਉਹਨਾਂ ਦੇ ਵੀ ਡੋਰ ਹਜੇ ਵੀ ਖੁੱਲ੍ਹੇ ਨੇ ਤੇ ਉਹ ਅਪ ਟੂ ਸਟੂਡੈਂਟਸ।
ਪਰ ਜਿਹੜਾ ਯੂਥ ਚਾਹਵਾਨ ਹੈ, ਜਾਣ ਦੀ ਇੱਛਾ ਰੱਖਦਾ, ਉਹਨਾਂ ਲਈ ਕੋਈ ਖਾਸ ਮੈਸੇਜ ਹੈ ਤੁਹਾਡਾ?
ਬਿਲਕੁਲ, ਕੈਨੇਡਾ ਲੈਂਡ ਜਿਹੜੀ ਹੈਗੀ ਓਪਰਚੁਨਿਟੀਜ਼ ਦੀ ਲੈਂਡ ਆ। ਦੇਖੋ ਅਸੀਂ ਸਾਰੇ ਉੱਥੇ ਇੱਕ ਇਮੀਗ੍ਰੈਂਟ ਪਰਿਵਾਰਾਂ ਚੋਂ ਗਏ ਹਾਂ ਤੇ ਇਹੋ ਜਿਹਾ ਮੁਲਕ ਆ, ਉੱਥੇ ਜਾ ਕੇ ਤੁਸੀਂ ਕੋਈ ਵਿਤਕਰਾ ਨਹੀਂ ਤੁਹਾਡੇ ਨਾਲ ਕੀਤਾ ਜਾਂਦਾ। ਜੋ ਉੱਥੋਂ ਦਾ ਜੰਮਿਆ ਪਲਿਆ ਗੋਰਾ ਬਣ ਸਕਦਾ, ਉਹ ਅਸੀਂ ਬਣ ਸਕਦੇ ਹਾਂ। ਸੋ ਇਹ ਲੈਂਡ ਆਫ ਓਪਰਚੁਨਿਟੀ ਆ, ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਕੈਨੇਡੀਅਨ ਸਿੱਖ ਅਖਵਾ ਕੇ। ਅਸੀਂ ਜੋ ਸਾਡਾ ਉੱਥੋਂ ਦੇ ਸਿਟੀਜ਼ਨ ਆ, ਅਸੀਂ ਸਾਡੀ ਉਹ ਇਕੱਲੀ ਕਰਮ ਭੂਮੀ ਨਹੀਂ, ਸਾਡੇ ਲਈ ਸਾਰਾ ਕੁਛ ਕੈਨੇਡਾ ਵੀ ਹੈ। ਜਿੱਥੇ ਪੰਜਾਬ ਦੇ ਜੰਮੇ ਪਲੇ, ਜਿੰਨਾ ਮੋਹ ਸਾਨੂੰ ਇੱਥੇ ਦਾ, ਇਸੇ ਤਰ੍ਹਾਂ ਹੀ ਸਾਨੂੰ ਕੈਨੇਡਾ ਦਾ ਮੋਹ।
ਜਦੋਂ ਉੱਥੇ ਬੈਠੇ ਇੱਥੋਂ ਦੀ ਖਬਰਾਂ ਸੁਣਦੇ ਹੋ ਕਿ ਐਗਜ਼ਾਮ 'ਚ ਕੜੇ ਲੁਹਾ ਲਏ, ਕਕਾਰ ਉਤਾਰਨ ਲਈ ਕਿਹਾ ਗਿਆ, ਉਦੋਂ ਕੀ ਮਹਿਸੂਸ ਕਰਦੇ ਹੋ? ਉਹ ਇੰਡੀਆ 'ਚ, ਪੰਜਾਬ 'ਚ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ?
ਨਹੀਂ, ਇਹੋ ਜਿਹਾ ਕੁਛ ਨਹੀਂ। ਪੰਜਾਬ 'ਚ ਮੈਂ ਹਾਂਜੀ ਕਿ ਉਹਦੇ ਬਾਰੇ ਮੈਨੂੰ ਬਾਹਲਾ ਪਤਾ ਨਹੀਂ ਪੰਜਾਬ ਬਾਰੇ, ਪਰ ਕੈਨੇਡਾ ਦੇ ਵਿੱਚ ਇਹੋ ਜਿਹਾ ਕਦੇ ਕੋਈ ਰੂਲ ਨਹੀਂ, ਤੁਹਾਨੂੰ ਫੁੱਲ ਫਰੀਡਮ ਆ ਤੁਹਾਡੀ।